ਦੁਨੀਆ ਵਿੱਚ ਨਵੀਂ ਹਥਿਆਰਾਂ ਦੀ ਰੇਸ ਸ਼ੁਰੂ ਹੋ ਚੁੱਕੀ ਆ। ਰੂਸ ਨੇ ਪਰਮਾਣੂ ਸ਼ਕਤੀ ਨਾਲ ਚੱਲਣ ਵਾਲੇ ਹਥਿਆਰ ਬਣਾਉਣੇ ਸ਼ੁਰੂ ਕਰ ਦਿੱਤੇ ਨੇ ਤੇ ਅਮਰੀਕਾ ਨੇ ਲਗਭਗ ਤੀਹ ਸਾਲਾਂ ਬਾਅਦ ਦੁਬਾਰਾ ਪਰਮਾਣੂ ਬੰਬਾਂ ਦੀ ਟੈਸਟਿੰਗ ਸਟਾਰਟ ਕਰ ਦਿੱਤੀ ਆ। ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗਾ। ਹੁਣ ਤੱਕ ਇਨਸਾਨੀਅਤ ਤੇ ਜੋ ਸਾਰਿਆਂ ਤੋਂ ਵੱਡਾ ਖਤਰਾ ਸੀ, ਜਿਹੜੇ ਹਥਿਆਰ ਨੂੰ ਸਾਰਿਆਂ ਤੋਂ ਵੱਡਾ ਖਤਰਾ ਮੰਨਿਆ ਜਾਂਦਾ ਸੀ, ਉਹ ਸੀ I C B M, intercontinental ballistic missile, ਜਿਹੜੀ ਇੱਕ ਮਹਾਦੀਪ ਤੋਂ ਦੂਜੇ ਮਹਾਦੀਪ ਤੇ ਮਾਰ ਕਰਦੀ ਸੀ। ਮਤਲਬ ਤੁਸੀਂ ਏਸ਼ੀਆ ਤੋਂ ਯੂਰਪ ਜਾਂ ਨਾਰਥ ਅਮਰੀਕਾ ਨੂੰ ਨਿਸ਼ਾਨਾ ਬਣਾ ਸਕਦੇ ਹੋ। ਪਰ ਜੋ ਹੁਣ ਨਵੀਂ ਮਿਜ਼ਾਈਲ ਤੇ ਅੰਡਰ ਵਾਟਰ ਡਰੋਨ ਡਿਵੈਲਪ ਕੀਤੇ ਗਏ ਨੇ ਰੂਸ ਵੱਲੋਂ, ਉਹ ਪਰਮਾਣੂ ਹਥਿਆਰ ਤਾਂ ਆਪਦੇ ਨਾਲ ਲਿਜਾ ਹੀ ਸਕਦੇ ਆ, ਉਹ ਚੱਲਦੇ ਵੀ ਪਰਮਾਣੂ ਸ਼ਕਤੀ ਤੇ ਹੀ ਆ। ਮਤਲਬ ਉਹ ਮਿਜ਼ਾਈਲ ਨੂੰ ਜਾਂ ਡਰੋਨਾਂ ਨੂੰ ਚਲਾਉਣ ਲਈ, ਉਹਨਾਂ ਦੇ ਇੰਜਣ ਨੂੰ ਚਲਾਉਣ ਲਈ ਜਿਹੜਾ ਫਿਊਲ ਵਰਤਿਆ ਜਾਂਦਾ, ਅੱਗੇ ਜੋ ਸੋਲਿਡ ਜਾਂ ਲਿਕੁਇਡ ਫਿਊਲ ਵਰਤਿਆ ਜਾਂਦਾ ਸੀ ਜਿਹਦੀ ਇੱਕ ਲਿਮਿਟ ਹੁੰਦੀ ਸੀ, ਹੁਣ ਉਹਦੀ ਜਗ੍ਹਾ ਤੇ ਪਰਮਾਣੂ ਸ਼ਕਤੀ ਵਰਤੀ ਜਾ ਰਹੀ ਆ। ਮਤਲਬ ਇਹ ਮਿਜ਼ਾਈਲ ਦਾ ਕੋਈ ਤੋੜ ਹੀ ਨਹੀਂ। ਟੈਸਟਿੰਗ ਦੌਰਾਨ ਇਹ ਮਿਜ਼ਾਈਲ ਚੌਦਾਂ ਘੰਟੇ ਤੱਕ ਹਵਾ ਵਿੱਚ ਰਹੀ, ਮਤਲਬ ਚੌਦਾਂ ਘੰਟੇ ਘੁੰਮੀ ਗਈ ਆਪਦੇ ਟਾਰਗੇਟ ਦੇ ਉੱਤੇ। ਜਦੋਂ ਚਾਹੇ ਇਹ ਆਪਦੇ ਟਾਰਗੇਟ ਨੂੰ ਨਿਸ਼ਾਨਾ ਬਣਾ ਸਕਦੀ ਆ। ਇਹਦੇ ਜਵਾਬ ਵਿੱਚ ਅਮਰੀਕਾ ਨੇ ਵੀ ਆਪਦੇ ਨਿਊਕਲੀਅਰ ਟੈਸਟ ਸਟਾਰਟ ਕਰ ਦਿੱਤੇ ਆ। ਪਤਾ ਨਹੀਂ।